ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ punjab sarkar ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਜ਼ਬਰਦਸਤ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਮਾਨਯੋਗ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਕਪੂਰਥਲਾ ਨੂੰ ਕੱਲ੍ਹ ਬਹੁਤ ਅੱਛੀ ਸਫਲਤਾ ਜਿਹੜੀ ਹੈਗੀ ਆ ਉਹ ਨਸ਼ਿਆਂ ਦੇ ਖਿਲਾਫ ਮਿਲੀ ਹੈ, ਜਿਹਦੇ ਵਿੱਚ ਅਸੀਂ ਤਿੰਨ ਕੇਸ ਰਜਿਸਟਰ ਕੀਤੇ ਹੈਗੇ ਆ, ਦੋ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਆ ਔਰ ਇਹਦੇ ਵਿੱਚ ਪੰਜ ਅਸੀਂ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਹੈਗੇ ਆ। ਇਹਦੇ ਵਿੱਚ ਇੱਕ ਲੜਕਾ ਅਨਿਲ ਕੁਮਾਰ ਹੈਗਾ, ਉਹ ਬਿਹਾਰ ਤੋਂ ਆ। ਉਹਦੇ ਕੋਲੋਂ 2 ਕਿਲੋ 600 ਗ੍ਰਾਮ ਜਿਹੜੀ ਓਪੀਅਮ ਹੈ, ਅਫੀਮ ਹੈ, ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕੀਤਾ ਥਾਣਾ ਸਦਰ 'ਚ। ਉਸ ਤੋਂ ਇਲਾਵਾ 250 ਗ੍ਰਾਮ ਜਿਹੜੀ ਆ ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਦੋ ਲੜਕਿਆਂ ਤੋਂ ਮਿਲੀ ਹੈ ਸਾਨੂੰ। ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਲਖਵਿੰਦਰ ਹੈਗਾ। ਇਹ ਬਸਤੀ ਜੋਗੀਵਾਲ ਦੇ ਹੈਗੇ ਰਹਿਣ ਵਾਲੇ, ਥਾਣੇ ਅਜਨਾਲੇ ਦੇ। ਉਹ ਇੱਥੇ ਡਿਲੀਵਰੀ ਦੇਣ ਆਏ ਸੀਗੇ, ਉਹਨਾਂ ਨੂੰ ਅਸੀਂ ਐਪਰੀਹੈਂਡ ਕੀਤਾ ਸਾਡੀ ਸੀਆਈਏ ਦੀ ਟੀਮ ਨੇ ਔਰ ਉਹਦੇ ਕੋਲੋਂ 250 ਗ੍ਰਾਮ ਜਿਹੜੀ ਆ ਹੈਰੋਇਨ ਸਾਨੂੰ ਮਿਲੀ ਹੈਗੀ ਆ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਦੋ ਲੇਡੀਜ਼ ਜਿਹੜੀਆਂ ਕਿ ਇੱਕ ਨਵਾਂ ਪਿੰਡ ਭੱਠੇ ਦੀ ਹੈਗੀ ਆ, ਜਿਹਦਾ ਨਾਂ ਕੁਲਵੰਤ ਕੌਰ ਹੈ ਕੰਤੋ, ਜਿਹਦੇ ਖਿਲਾਫ 6 ਕੇਸ ਪਹਿਲਾਂ ਹੀ ਦਰਜ ਹੈਗੇ ਆ ਨਸ਼ੇ ਦੇ, ਉਹਨੂੰ ਐਪਰੀਹੈਂਡ ਕੀਤਾ ਅਸੀਂ ਥਾਣਾ ਕੋਤਵਾਲੀ ਦੀ police ਨੇ। ਔਰ ਇੱਕ ਉਹਦੇ ਨਾਲ ਲੜਕੀ ਪੂਜਾ ਹੈਗੀ ਆ ਲੇਡੀ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਉਹ ਲਾਠੀਆਂ ਨਾਲ ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹੈ। ਉਹਦੇ ਖਿਲਾਫ ਵੀ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ। ਔਰ ਪੰਜ ਅਸੀਂ ਇਹੋ ਜਿਹੜੇ ਹੈਗੇ ਆ ਦੋਸ਼ੀ ਕੱਲ੍ਹ ਅਰੈਸਟ ਕੀਤੀ ਹੈ। ਸੀਆਈਏ ਸਟਾਫ ਵੱਲੋਂ ਬਹੁਤ ਅੱਛਾ ਕੰਮ ਕੀਤਾ ਹੈਗਾ ਤੇ ਇਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ, ਇੰਸਪੈਕਟਰ ਸੀਆਈਏ ਜਰਨੈਲ ਸਿੰਘ ਨੇ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਵਚਨਬੱਧ ਹਾਂ ਕਿ ਨਸ਼ਿਆਂ ਦੇ ਖਿਲਾਫ ਅਸੀਂ ਕਪੂਰਥਲਾ ਵਿੱਚ ਜਿਹੜੀ ਜ਼ਬਰਦਸਤ ਮੁਹਿੰਮ ਜਿਹੜੀ ਆ ਨਸ਼ਾ ਸਮਗਲਰਾਂ ਦੇ ਖਿਲਾਫ ਵਿੱਢੀ ਹੋਈ ਹੈ ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਹੈ ਤੇ ਹੁਣ ਫਿਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣਾ ਜਿਹੜਾ ਇਹ ਗਲਤ ਕੰਮ ਹੈ ਉਹ ਛੱਡ ਦੇਣ।
ਸਰ, ਪਹਿਲੇ ਮਾਮਲੇ 'ਚ ਅਫੀਮ ਵਾਲੇ ਮਾਮਲੇ 'ਚ ਥੋੜ੍ਹਾ ਬਰੀਫ ਦੱਸ ਸਕਦੇ, ਕਿਸ ਤਰ੍ਹਾਂ ਅਫੀਮ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿੱਥੇ ਦੇਣ ਆਏ ਸੀਗੇ, ਕਿਸ ਤਰ੍ਹਾਂ ਇਹ ਕੀ ਨਾਮ ਆ ਉਹਨਾਂ ਦੇ, ਕਿਸ ਤਰ੍ਹਾਂ ਟਰੈਕ ਕੀਤਾ?
Thank you. ਅਫੀਮ ਵਾਲੇ ਕੇਸ ਵਿੱਚ ਮੈਂ ਦੇਖਿਆ ਕਿ ਮੋਤੀਹਾਰੀ ਦਾ ਅਨਿਲ ਕੁਮਾਰ ਹੈ, ਇਹ ਰਹਿਣ ਵਾਲਾ ਹੈਗਾ। ਇਹ ਬਿਹਾਰ ਤੋਂ ਅਫੀਮ ਜਿਹੜੀ ਉਹ ਲਿਆ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ। 2 ਕਿਲੋ 600 ਗ੍ਰਾਮ ਅਫੀਮ ਹੈ। ਇਹਦਾ ਇੱਕ ਸਾਥੀ ਜਿਹੜਾ ਸੰਤੋਸ਼, ਉਹ ਇਹ ਜਿਹੜਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਹੈਗਾ। ਉਹਦੇ ਖਿਲਾਫ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਵਰਕ ਕਰ ਰਹੀਆਂ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਐਪਰੀਹੈਂਡ ਕਰ ਦਾਂਗੇ।
ਜਿਹੜੇ ਹੈਰੋਇਨ ਵਾਲਾ ਆਇਆ ਤਾਂ।
ਸਰ, ਉਹਨੂੰ ਨਾਮਜ਼ਦ ਕੀਤਾ ਜੀ ਇਸ ਕੇਸ 'ਚ?
ਹਾਂਜੀ।
ਸੰਤੋਸ਼ ਨੂੰ?
ਹਾਂਜੀ।
ਤੇ ਸਰ, ਇੱਕ ਜਿਹੜਾ ਹੁਣ ਜਿਹੜੀ ਦੋ ਲੇਡੀਜ਼ ਹੈਗੀਆਂ ਫੜੀਆਂ ਆਪਾਂ ਜਿਹਨਾਂ ਕੋਲ 40 ਗ੍ਰਾਮ ਰਿਕਵਰੀ, ਇਹ ਕਨਵਿਕਟ ਵੀ ਹੈਗੀਆਂ ਕਿਸੇ ਕੇਸ 'ਚ?
ਜੀ।
ਕਿਉਂਕਿ 18 2018 ਦੇ ਵੀ ਕੇਸ ਉਹਨਾਂ ਦੇ ਖਿਲਾਫ।
ਇਹਨਾਂ ਦੇ ਖਿਲਾਫ ਹਾਂਜੀ ਕੇਸ ਚੱਲ ਰਿਹਾ, ਇਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਅਸੀਂ।
6 ਕੇਸ ਇਹਨਾਂ ਦੇ ਖਿਲਾਫ, ਪਹਿਲੀ ਦੇ ਖਿਲਾਫ ਕੁਲਵੰਤ ਤੇ ਰਜਿਸਟਰ ਹੈਗੇ ਆ ਤੇ ਤਿੰਨ ਜਿਹੜੀ ਆ ਦੂਜੀ ਦੇ ਖਿਲਾਫ।
ਤੇ
ਮਤਲਬ ਕਿਸੇ ਇੱਕ ਕੰਵਿਕਟ ਨਹੀਂ ਹੈ?
ਇਹ ਜੇਲ੍ਹ ਤੋਂ ਇਹ ਚੀਜ਼ ਵੈਰੀਫਾਈ ਕਰ ਰਹੇ ਹਾਂ।
ਬੇਲ ਆਊਟ, ਬੇਲ ਆਊਟ ਆ।
ਚੀਜ਼ ਵੈਰੀ
ਭਾਈ, ਇਹ ਅਜਨਾਲਾ ਵਾਲੇ ਜਿਹੜੇ ਹੈਗੇ ਆ ਦੋ, ਕਹਿੰਦੇ ਉਹਦਾ ਪਹਿਲਾ ਪਰਚਾ ਆ ਤੇ ਉਹ ਆਏ, ਇਹਨਾਂ ਦਾ ਲਿੰਕ ਕਿੱਥੋਂ, ਯਾਨੀ ਕਿ ਡਿਲੀਵਰੀ ਕਿੱਥੇ ਦੇਣ ਆਏ ਸੀਗੇ ਤੇ ਬਾਰਡਰ ਪਾਰ ਤੋਂ ਲਿੰਕ ਹੈ ਜਿਹੜੀ ਖੇਪ ਕਿੰਨੀ
ਸਰ, ਦੂਸਰੇ ਦੂਸਰੇ ਮਾਮਲੇ।
ਇਹ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਇਹ ਜਾਂਚ ਦਾ ਵਿਸ਼ਾ ਹੈ, ਉੱਤੇ ਅਸੀਂ ਵਰਕ ਕਰ ਰਹੇ ਹਾਂ।
ਆ ਰਹੀ? ਤੇ ਇਹ ਅਟਰੈਕਟ ਕਿੱਦਾਂ ਹੋਏ? ਕੋਈ ਪਹਿਲਾ ਫਸਟ ਟਾਈਮ ਆ ਜਾਂ ਤਾਂ ਪਹਿਲਾਂ ਨਹੀਂ?
ਇਹ ਇਨਫੋਰਮੇਸ਼ਨ ਸੀਗੀ ਸਾਨੂੰ, ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਵੀ ਆਹ ਬੰਦੇ ਕੰਮ ਕਰਦੇ ਆ ਔਰ ਇੱਧਰ ਲੈ ਕੇ ਆ ਰਹੇ ਆ।
ਡਿਲੀਵਰੀ ਕਿਹਨੂੰ ਦੇਣ ਆ ਰਹੇ ਸੀ?
ਉਹ ਬੰਦਾ ਸਾਡੇ ਨੈਟ ਵਿੱਚ ਹੈ, ਉੱਤੇ ਅਸੀਂ ਟੀਮਾਂ ਲਾਈਆਂ ਹੋਈਆਂ, ਤੋਂ ਜਲਦੀ ਉਹਨੂੰ ਅਸੀਂ ਨੈਪ ਕਰ ਲਿਆ।
ਇਹਨਾਂ ਦੇ ਕੋਈ ਰਿਮਾਂਡ ਮਿਲਿਆ ਹੋਵੇ ਜਾਂ ਕੋਰਟ ਕੇਸ?
2 ਦਿਨ ਦਾ ਰਿਮਾਂਡ ਇਹਨਾਂ ਦਾ ਮਿਲਿਆ, 2 ਦਿਨ ਦਾ।
ਸਾਰਿਆਂ ਦਾ ਹੀ?